ਮਰ ਗਏ, ਹਾਏ ਤੋੜ ਲੱਗੀ ਪਈ ਆ। ਮੇਰੇ ਸਾਲੇ ਦਾ ਕਿੱਧਰ ਗਿਆ? ਹਾਏ, ਕੀੜਾ ਜਿਹਾ ਜਗਾ ਕੇ ਤੁਰ ਗਿਆ। ਹਾਏ, ਮਰ ਗਏ। ਹਾਏ ਓ ਰੱਬਾ, ਕਿਹੜੇ ਕੰਮੀ ਪੈ ਗਏ। ਹਾਏ ਰੱਬਾ, ਤੋੜ ਕਿਵੇਂ ਹਟੂਗੀ? ਹਾਏ ਹਾਏ, ਹਾਏ, ਉਹ ਕਿੱਥੇ ਮਰ ਗਿਆ? ਆ ਜਾ ਸਾਲਿਆ, ਆ ਜਾ। ਹਾਏ ਸਾਲਿਆ, ਤੂੰ ਤਾਂ ਪੈਸੇ ਵੀ ਲੈ ਕੇ ਵਗ ਗਿਆ ਮੇਰੇ। ਹਾਏ, ਮੈਨੂੰ ਤਾਂ ਕੋਈ ਹੋਰ ਹੱਲ ਵੀ ਨਹੀਂ ਹੋਣਾ। ਜਲਦੀ ਆ ਜਾ, 2 ਮਿੰਟਾਂ ਦੇ ਵਿੱਚ ਵਿੱਚ ਆ ਜਾ, ਮੇਰੇ ਕੋਲੇ ਸਮਾਨ ਲਾਉਣਾ, ਜਲਦੀ ਆ ਜਾ। ਲੈ ਕੇ ਆਈ ਬਾਬਾ ਸਾਰਾ, ਬਹੁਤ ਤੋੜ ਲੱਗੀ ਪਈ ਆ। ਆ ਜਾ, ਆ ਜਾ, ਆ ਜਾ।
ਮੇਰਾ ਛਾਲਾ ਲੰਡਾ ਜਿਹਾ ਦੇਖੀ ਨੇ ਕਿਵੇਂ ਕਰੀ ਜਾਂਦਾ।
ਲੈ।
ਮੰਮਾ।
ਪਿਓ ਪੁੱਤ ਹੈ ਲਾਡੀਆਂ ਕਰੀ ਜਾਂਦੇ ਆ।
ਦੇਖ ਲੈ ਹੈਂ, ਹੁਣ ਠੰਡ ਆ ਨਾ, ਅੱਗੇ ਗਰਮੀ ਚੋਂ ਹੀ ਉੱਠ ਖੜਦਾ ਸੀ, ਠੰਡ ਆ ਗਈ, ਇਹ ਵੀ ਨਿੱਘ ਚ ਸੌਂ ਜਾਂਦਾ।
ਹੁਣ ਨਿੱਘ ਨਿੱਘ ਹੁੰਦੀ ਰਹਿੰਦੀ ਹੈ ਨਾ। ਮੈਂ ਤੈਨੂੰ ਬਾਹਲਾ ਸੰਭਾਲ ਕੇ ਰੱਖਦੀ ਆ।
ਹਾਂ। ਚੱਲ।
ਮੇਰੀ ਗੱਲ ਸੁਣਿਓ, ਸੰਭਾਲਣ ਤੋਂ ਮੇਰੀ ਇੱਕ ਗੱਲ ਆਈ। ਮੈਂ ਨਾ ਕਿੰਨੇ ਦਿਨਾਂ 'ਚ ਮੇਰੇ ਮਨ 'ਚ ਗੱਲ ਸੀ, ਇੱਕ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ।
ਲੈ ਦੱਸ, ਕੀ ਗੱਲ ਕਰਨੀ ਹੈ?
ਮੈਂ ਨਾ ਇਸੇ ਬਾਰੇ ਗੱਲ ਕਰਨੀ ਸੀ। ਦੇਖਿਓ ਕਿਵੇਂ ਮਤਲਬ ਹੁਣ ਜਿਵੇਂ 4 ਮਹੀਨਿਆਂ ਦਾ ਹੋ ਗਿਆ ਹਨਾ ਇਹ, ਤੇ ਵੀ ਜਿਵੇਂ ਵੱਧਦਾ ਫੁੱਲਦਾ ਨਹੀਂ ਹੈਗਾ, ਜਿਵੇਂ ਜਵਾਕ ਪੂਰੇ ਹੈ ਵੀ ਖੇਡਦੇ ਨੇਗੇ, ਇਹ ਤਾਂ ਬਸ ਰੋਈ ਜਾਂਦਾ ਰਹਿੰਦਾ ਗਾ। ਕੀ ਕਹਿਣਾ, 10 ਮਿੰਟ ਚੁੱਪ ਕਰ ਜੇ।
ਉਹ ਚੱਲ ਕੋਈ ਨਾ, ਐਵੇਂ ਨਾ ਦਿਮਾਗ ਤੇ ਬੋਝ ਮਾਰੀ ਜਾਇਆ ਕਰ। ਜਦੋਂ ਆਪਣੇ ਹੈ ਨਹੀਂ ਸੀ ਉਦੋਂ ਵੀ ਤਾਂ ਆਪਾਂ ਰਹਿੰਦੇ ਸੀ, ਹੁਣ ਤਾਂ ਆਪਾਂ ਨੂੰ ਪਰਮਾਤਮਾ ਨੇ ਦੇਤਾ। ਮਾੜਾ ਮੋਟਾ ਰੱਬ ਤੇ ਯਕੀਨ ਰੱਖਿਆ ਕਰ, ਸਾਰਾ ਕੁਝ ਠੀਕ ਹੋ ਜਾਊਗਾ।
ਉਹ ਤਾਂ ਗੱਲ ਠੀਕ ਹੈ ਜੀ ਤੁਹਾਡੀ, ਪਰ ਮੈਂ ਕਹਿੰਦੀ ਸੀ ਜੇ ਇੱਕ ਵਾਰੀ ਇਹਨੂੰ ਆਪਾਂ ਡਾਕਟਰ ਕੋਲੇ ਦਿਖਾ ਦਈਏ।
ਦੇਖ ਯਾਰ, ਮੈਨੂੰ ਤਾਂ ਡਾਕਟਰਾਂ ਤੇ ਯਕੀਨ ਹੈ ਨਹੀਂ, ਮੈਂ ਤਾਂ ਪਰਮਾਤਮਾ ਤੇ ਯਕੀਨ ਕਰਨ ਵਾਲਾ। ਮੇਰੀ ਗੱਲ ਸੁਣ, ਤੂੰ ਕਿੰਨਾ ਕਿੰਨਾ ਚਿੱਟਾ ਖਾਂਦੀ ਸੀ, ਮੈਂ ਤਾਂ ਉਦੋਂ ਪਰਮਾਤਮਾ ਤੇ ਡੋਰੀ ਰੱਖੀ ਹੈ। ਰੱਬ ਤੋਂ ਵੱਡਾ ਕੋਈ ਡਾਕਟਰ ਨਹੀਂ।
ਨਾਲੇ ਮਾੜਾ ਮੋਟਾ ਯਕੀਨ ਰੱਖਿਆ ਕਰ, ਕੁਛ ਨਹੀਂ ਹੁੰਦਾ ਇਹਨੂੰ।
ਉਹ ਤਾਂ ਮੈਨੂੰ ਪਤਾ ਜੀ, ਪਰਮਾਤਮਾ ਤੋਂ ਵੱਡਾ ਤਾਂ ਕੀ ਆ। ਉਸ ਪਰਮਾਤਮਾ ਦੀ ਜ਼ਿੰਦਗੀ ਆ ਹੁਣ ਮੈਨੂੰ ਦਿੱਤੀ ਹੋਈ, ਜਿਹੜੀ ਮੈਂ ਜੀ ਜਾਂਦੀ ਹਾਂ। ਪਰ ਮੈਂ ਇਹ ਕਹਿੰਦੀ ਹਾਂ ਵੀ ਇੱਕ ਵਾਰੀ ਜੇ ਆਪਾਂ ਡਾਕਟਰ ਨੂੰ ਦਿਖਾ ਦਿੰਦੇ ਤਾਂ ਵੀ ਟੈਨਸ਼ਨ ਜਿਹੀ ਦੂਰ ਹੋ ਜਾਂਦੀ।
ਚੱਲ ਕੋਈ ਗੱਲ ਨਹੀਂ, ਜੇ ਤੂੰ ਬਾਹਲਾ ਕਹਿਣੀ ਐ ਡਾਕਟਰ ਨੂੰ ਵੀ ਦਿਖਾ ਦਿੰਦੇ ਆ।
ਇੱਕ ਮੈਂ ਤੁਹਾਨੂੰ ਹੋਰ ਗੱਲ ਕਹਾਂ, ਮੈਨੂੰ ਐਂ ਆ, ਮੈਂ ਸੁਣਿਆ ਗਾ ਵੀ ਜਿਹੜੀ ਜਨਾਨੀ ਆਪ ਚਿੱਟਾ ਲਾਉਂਦੀ ਹੋਵੇ, ਪਹਿਲਾਂ ਤਾਂ ਉਹਦਾ ਬੱਚਾ ਹੀ ਨਹੀਂ ਹੁੰਦਾ। ਜੇ ਬੱਚਾ ਹੋ ਵੀ ਜਾਵੇ ਨਾ, ਤਾਂ ਫਿਰ ਉਹਦੇ ਸਾਈਡ ਇਫੈਕਟ ਬੱਚੇ ਦੇ ਵੀ ਆ ਜਾਂਦਾ ਹੈਗਾ। ਮੈਨੂੰ ਇਹੀ ਟੈਨਸ਼ਨ ਹੋਈ ਪਈ ਆ।
ਦੇਖ ਜੱਸ, ਜਾਂ ਤਾਂ ਤੂੰ ਉਦੋਂ ਖਾਣਾ ਨਹੀਂ ਸੀ ਇਹੋ ਜਿਹਾ ਅੱਗ ਸਵਾਹ, ਜੇ ਹੁਣ ਖਾ ਲਿਆ ਤਾਂ ਰੱਬ ਤੇ ਯਕੀਨ ਰੱਖ, ਕੁਛ ਨਹੀਂ ਹੁੰਦਾ ਇਹੋ ਜਿਹਾ। ਜਿੰਨਾ ਵਹਿਮ ਕਰੇਂਗੀ, ਵਹਿਮ ਦਾ ਕੋਈ ਇਲਾਜ ਨਹੀਂਗਾ। ਤੜਕੇ ਉੱਠ ਕੇ ਗੁਰੂ ਘਰ ਜਾਇਆ ਕਰ। ਪਹਿਲਾਂ ਵਧੀਆ ਜਾਣ ਲੱਗ ਗਈ ਸੀ, ਹੁਣ ਤੈਨੂੰ ਪਤਾ ਨਹੀਂ ਵਿੱਚ ਦੀ ਕੀ ਹੋ ਗਿਆ।
ਪਰਮਾਤਮਾ ਵੀ ਆਖੂ ਮੈਨੂੰ ਸਾਰੀਆਂ ਟੈਨਸ਼ਨਾਂ ਮੈਨੂੰ ਹੀ ਦੇ ਰੱਖੀਆਂ ਇਹਨਾਂ ਨੇ, ਕਿੱਥੇ ਕਿੱਥੇ ਮੈਨੂੰ ਸੰਭਾਲੂ ਉਹ, ਕਿੱਥੇ ਕਿੱਥੇ ਮੇਰੀਆਂ ਗਲਤੀਆਂ ਨੂੰ ਮਾਫ ਕਰੂ ਉਹ, ਕਿੱਥੇ ਕਿੱਥੇ ਮੈਨੂੰ ਸਹਾਰਾ ਦਊ।
ਉਹ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਐਵੇਂ ਨਾ ਸਾਰਾ ਦਿਨ ਰੋਈ ਜਾਇਆ ਕਰ। ਤੂੰ ਇਹਨੂੰ ਚੱਕ, ਆਪਦਾ ਮਨ ਖੁਸ਼ ਰੱਖਿਆ ਕਰ, ਬੋਝ ਕੇ ਫੜੀ। ਨਾਲੇ ਮੇਰੀ ਗੱਲ ਸੁਣ ਲੈ, ਡਾਕਟਰ ਦੇ ਵੀ ਆਪਾਂ ਇਹਨੂੰ ਲੈ ਜਾਂਗੇ। ਅੱਜ ਮੈਂ ਮਾੜਾ ਜਿਹਾ ਖੇਤ ਜਾਇਆ ਵਾਂ, ਜੇ ਕੱਲ ਨੂੰ ਫ੍ਰੀ ਹੋ ਗਿਆ ਕੱਲ ਨੂੰ ਵਗ ਜਾਂਗੇ। ਚੰਗਾ?
ਮੈਂ ਉਹੀ ਕਹਿੰਦੀ ਹਾਂ ਵੀ ਇੱਕ ਵਾਰੀ ਦਿਖਾਉਣ ਦਾ ਕੋਈ ਡਰ ਨਹੀਂ ਹੈਗਾ।
ਉਹ ਡਾਕਟਰ ਤਾਂ ਬਾਹਲੇ ਵਹਿਮਾਂ 'ਚ ਪਾ ਦਿੰਦੇ ਆ।
ਪਤਾ ਕੀ ਹੈ ਜੀ, ਜਿਹੜੇ ਮੇਰੇ ਮਨ 'ਚ ਡਰ ਆ, ਉਹ ਵੀ ਉਹਦਾ ਵੀ ਸ਼ੱਕ ਦੂਰ ਹੋ ਜੂ।
ਚੱਲ ਕੋਈ ਗੱਲ ਨਹੀਂ, ਜੇ ਤਾਈ ਆਈ ਤਾਈ ਤੋਂ ਰਾਏ ਲੈ ਲਈ।
ਮੈਂ ਦੇਖਦੀ ਹਾਂ, ਤੁਸੀਂ ਜੇ ਤਾਈ ਨੂੰ ਸੁਨੇਹਾ ਲਵਾ ਦਿਓ, ਆ ਜੂਗੀ ਉਹ।
ਚੱਲ ਮੈਂ ਜਾਂਦਾ ਹੋਇਆ ਘਰੇ ਹੋ ਕੇ ਆਉਂਗਾ, ਜੇ ਘਰੇ ਹੋਈ ਮੈਂ ਉਹਨੂੰ ਭੇਜ ਦੂੰਗਾ। ਚੱਲ ਮੈਂ ਖੇਤ ਜਾਂਦਾ, ਮੁੜ ਕੇ ਲਾਈਟ 2-4 ਘੰਟੇ ਛੱਡਦੇ ਆ।
ਚਲ ਜਾ ਆਇਓ।
ਨਵਾ ਤਾ ਕੁੜੇ ਨੂੰ?
ਹਾਂ ਤਾਈ, ਤਾਈ ਸਤਿ ਸ਼੍ਰੀ ਅਕਾਲ।
ਚਲੋ ਸਤਿ ਸ੍ਰੀ ਅਕਾਲ।
ਹੋਰ ਠੀਕ ਆ ਤਾਈ?
ਹਾਂ ਵਧੀਆ। ਜਿਵੇਂ ਇਹ 4-5 ਮਹੀਨਿਆਂ ਦਾ ਹੋ ਗਿਆ, ਪੰਜਵਾਂ ਲੱਗ ਗਿਆ ਕਿ ਚੌਥਾ ਹੀ ਹੈ ਹਜੇ?
ਹਜੇ ਲੱਗੂਗਾ ਪੰਜਵਾਂ ਮੂਹਰੇ।
ਪੰਜਵਾਂ ਲੱਗੂਗਾ। ਵੀ ਐ ਫੁਰਦਾ ਜਿਹਾ ਕਿਉਂ ਨਹੀਂ ਹੈਗਾ?
ਹਾਂ।
4 ਮਹੀਨੇ ਜਵਾਕ ਤਾਂ ਮੋਟੇ ਮੋਟੇ ਜਿਹੇ ਬਣ ਜਾਂਦੇ, ਲੋਥੜੇ ਜਿਹੇ, ਤੇ ਇਹ ਉਹੋ ਜਿਹਾ ਹੀ ਪਿਆ ਕੁੜੇ, ਕੀ ਗੱਲ ਆ?
ਤਾਈ, ਸਹੀ ਪੁੱਛੇ ਨਾ, ਮੈਨੂੰ ਤਾਂ ਆਪ ਝੋਰਾ ਖਾਈ ਜਾਂਦਾ ਹੈਂ। ਮੈਂ ਤਾਂ ਆਪ ਕੱਲ੍ਹ ਇਹਦੇ ਪਿਓ ਨੂੰ ਕਹਿ ਕੇ ਹਟੀ ਆਂ ਵੀ ਐਂ ਜੇ ਕਾਹਤੇ ਆ, ਉਹਨੇ ਤਾਂ ਮੈਨੂੰ ਐਂ ਜੇ ਕਹਿ ਕੇ ਸਾਰਤਾ ਵੀ ਕੋਈ ਨਾ ਤੂੰ ਟੈਨਸ਼ਨ ਨਾ ਲੈ।
ਉਹ ਤਾਂ ਠੀਕ ਹੈ ਕਿ ਤੁਸੀਂ ਚੱਜ ਨਾਲ, ਮੈਨੂੰ ਐਂ ਲੱਗਦਾ ਤੂੰ ਚੱਜ ਨਾਲ ਖਾਧਾ ਪੀਤਾ ਨਹੀਂ ਇਹਦੇ, ਇਹ ਜਦੋਂ ਉਹਦੇ ਚ ਸੀਗਾ ਤੇਰੇ, ਮੈਨੂੰ ਤਾਂ ਇਹੀ ਲੱਗਦਾ।
ਖਾਧਾ ਤਾਂ ਹੈਗਾ ਸੀ ਤਾਈ, ਪਤਾ ਨੀ।
ਪਤਾ ਹੀ ਹੈ, ਮੈਂ ਕੋਲੇ ਤਾਂ ਹੁੰਨੀ ਆ, ਮੈਨੂੰ ਨਹੀਂ ਪਤਾ ਲੱਗਦਾ ਹੈਗਾ ਕੀ ਖਾਂਦੀ ਸੀ ਤੂੰ। ਤੂੰ ਤਾਂ ਤੇਰੇ ਤਾਂ ਕੁਛ ਪਚਿਆ ਹੀ ਨਹੀਂ, ਜੇ ਕੁਛ ਖਾਂਦੀ ਸੀ ਤਾਂ ਵਾਪਸ ਕਰ ਦਿੰਦੀ ਸੀ। ਕੁਛ ਨਹੀਂ ਪਚਿਆ ਹੈਗਾ ਤੇਰੇ ਚੱਜ ਨਾਲ, ਹਨਾ।
ਤਾਈ, ਕੋਈ ਹੋਰ ਤਾਂ ਨਹੀਂ ਗੱਲ, ਮੈਂ ਤਾਂ ਤੇਰੇ ਕੋਲੇ ਆਉਣਾ ਹੀ ਸੀ।
ਅੱਛਾ।
ਤੇ ਵੀ ਐਂ ਕਾਹਤੋਂ ਆ ਵੀ ਨਾ ਵੀ ਜਿਵੇਂ ਦੂਜੇ ਜਵਾਕ ਹੁੰਦੇ ਆ, ਐਂ ਜੇ ਹੈ ਨੀ ਗਾ।
ਮੈਂ ਕਿਹਾ ਮੈਥੋਂ ਤਾਂ ਨਾ ਹਿੰਮਤ ਹੀ ਨਹੀਂ ਪਈ ਕਹਿਣ ਦੀ, ਕਹਿਣ ਤਾਂ ਮੈਂ ਵੀ ਵਾਲੀ ਸੀ ਵੀ ਤੈਨੂੰ ਵੀ ਕੁੜੇ ਉਵੇਂ ਇੱਕਰੀ ਪੈ ਗਿਆ, ਜਿਵੇਂ ਹੋਇਆ ਸੀ ਉਹਨਾਂ ਕੀ ਹਾਲ ਤਿੱਕਰ ਵੀ ਸੁੱਖ ਨਾਲ ਪੰਜਵਾਂ ਮਹੀਨਾ ਲੱਗਣ ਵਾਲਾ ਹੈ। ਹੈਂ, ਵੀ ਕੀ ਗੱਲ ਹੈ?
ਹੋਰ ਤਾਈ।
ਐਂ ਕਰਨਾ ਤੂੰ ਡਾਕਟਰ ਕੋਲ ਤਾਂ ਇੱਕ ਵਾਰੀ ਦਿਖਾਇਆ? ਦਿਖਾਇਆ ਹੀ ਨਹੀਂ, ਡਾਕਟਰ ਕੋਲ ਤਾਂ ਲੈ ਕੇ ਜਾਓ।
ਤਾਈ, ਮੈਂ ਕਿਹਾ ਸੀ ਇਹਨਾਂ ਨੂੰ, ਇਹ ਕਹਿੰਦੇ ਤੂੰ ਐਵੇਂ ਵਹਿਮ ਕਰੀ ਜਾਂਦੀ ਆ, ਦੱਸ ਹੁਣ ਮੈਂ ਕੀ ਕਰਾਂ।
ਹਾਂ। ਵਹਿਮ ਨਹੀਂ, ਫਿਰ ਵੀ ਆਪਾਂ ਨੂੰ ਤਾਂ ਦੀਂਦਾ ਹੀ ਹੈ। ਮੈਂ ਕਿਹੜਾ ਦੇਖੀ ਨੀ ਜਵਾਕ, ਐਡੀ ਹੋ ਗਈ ਉਮਰ, ਪੁੱਤ ਦੇ ਚਿੱਟੇ ਹੋਏ ਪਏ ਵਾਲ, ਧੁੱਪੇ ਬਹਿ ਕੇ ਨਹੀਂ ਹੋਏ। ਤੇ ਮੈਨੂੰ ਤਾਂ ਐਂ ਲੱਗਦਾ ਵੀ ਕੋਈ ਗੱਲ ਹੈ ਭਾਈ, ਵਾਧਾ ਫੁੱਲਦਾ ਕਿਉਂ ਨਹੀਂ ਹੈਗਾ ਜਵਾਕ, ਤੇ ਤੁਸੀਂ ਡਾਕਟਰ ਦੇ ਲੈ ਕੇ ਜਾਓ। ਜੇ ਤੇਰੇ ਆ ਗੱਲ ਨਹੀਂ ਸੁਣਦਾ, ਮੈਂ ਕਹਿ ਦੂੰ ਨਿੰਮੇ ਨੂੰ। ਹੈਂ?
ਚਲ ਮੈਂ ਦੇਖਦੀ ਆ ਤਾਈ, ਮੈਂ ਦਿਖਾ ਕੇ ਤਾਂ ਆਵਾਂ ਹਨਾ।
ਤੂੰ ਆਪ ਕਹਿ ਕੇ ਦੇਖ, ਜੇ ਮੈਂ ਕਿਹਾ ਐਂ ਕਹੂਗਾ ਵੀ ਤੂੰ ਕਿਹਾ ਸੀ ਤਾਈ ਨੂੰ, ਮੈਨੂੰ ਨਹੀਂ ਸਿੱਧਾ ਕਹਿ ਸਕਦੀ, ਫਿਰ ਉਹਨੂੰ ਗੁੱਸਾ ਆ ਜਾਊਗਾ। ਪਰ
ਕੀ ਸੋਚਣ ਲੱਗ ਗਈ ਤਾਈ?
ਸੋਚਦੀ ਤਾਂ ਮੈਂ ਐਂ ਆ, ਤੈਨੂੰ ਕੀ ਦੱਸਾਂ, ਇਹ ਚਿੱਟਾ ਪੀਂਦੀ ਸੀ, ਕਿਤੇ ਜਵਾਕ ਤੇ ਤਾਂ ਨਹੀਂ ਅਸਰ ਪੈ ਗਿਆ, ਮੈਨੂੰ ਤਾਂ ਐਂ ਲੱਗਦਾ।
ਕੀ ਕੁਛ ਕਿਹਾ ਤਾਈ ਤੂੰ?
ਨਾ ਨਾ, ਮੈਂ ਤਾਂ ਊਂ ਗੱਲ ਕਰਦੀ ਆ ਵੀ ਡਾਕਟਰ ਦੇ ਲੈ ਕੇ ਜਾਓ ਭਾਈ, ਹੱਕ ਬਣਦਾ ਤੁਹਾਡਾ। ਹੁਣ ਇੰਨੇ ਮਹੀਨੇ ਦਾ ਹੋਇਆ, ਸੁੱਖ ਨਾਲ ਇਹਦਾ ਹੋ ਜਾਂਦਾ ਹੈ ਭੜੋਲੇ ਭੜੋਲੇ ਵਰਗਾ, ਤੇ ਉਹੋ ਜਿਹਾ ਹੀ ਪਿਆ ਹੈਗਾ। ਭਾਈ ਜੇ ਤੂੰ ਨਹੀਂ ਕਹਿਣਾ, ਮੈਂ ਕਹਿ ਦੂੰ ਮੁੰਡੇ ਨੂੰ, ਤੇ ਲੈ ਕੇ ਜਾ। ਚਲ ਚੰਗਾ ਪੁੱਤ, ਜਾਨੀ ਆ ਮੈਂ ਤਾਂ।
ਬਹਿ ਜਾ ਤਾਈ, ਚਾਹ ਬਣਾਉਣੀ ਆ ਮੈਂ।
ਬਸ ਮੈਂ ਤਾਂ ਮੇਰੇ ਪੋਤੇ ਦੇ ਪਤਾ ਲੈਣ ਆਈ ਸੀ ਵੀ ਕਿਵੇਂ ਹੈਗਾ, ਤੇ ਦਵਾਈ ਦਵਾ ਲੈ ਚੰਗਾ ਮੇਰੇ ਕਹਿਣ ਤੇ।
ਨਾ ਨਾ ਤਾਈ, ਕੋਈ ਨਾ, ਤੇ ਨਾਲੇ ਤੂੰ ਗੇੜਾ ਗੂੜਾ ਮਾਰ ਜਿਆ ਕਰ, ਤੂੰ ਤਾਂ ਆਉਂਦੀ ਨੀ ਗੀ ਮੇਰੇ ਕੋਲੇ।
ਹਾਂ। ਨਹੀਂ, ਮੈਂ ਆਈ ਨਹੀਂ ਆਉਂਦੀ ਵੀ ਹਜੇ ਜਵਾਕ ਛੋਟਾ, ਮੈਂ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਆਉਣੀ ਆ ਤੁਰੀ, ਉਹੋ ਜਿਹੇ ਪੈਰ ਅੰਦਰ ਆਉਂਦੇ ਨੇ, ਆਹ ਗੱਲ ਸੀਗੀ। ਚੱਲ ਕੋਈ ਨਹੀਂ, ਤੂੰ ਮੇਰੀ ਗੱਲ ਤੇ ਅਸਰ ਕਰ ਲਈ।
ਨਾ ਨਾ, ਕੋਈ ਨਾ ਤਾਈ। ਤਾਈ ਵੀ ਕਹਿ ਗਈ ਵੀ ਦਿਖਾ ਦੋ, ਇਹਨਾਂ ਨਾਲ ਨਾ ਆ ਜਾਣ ਤੇ ਗੱਲ ਕਰਦੀ ਆ। ਹੁਣ ਇੰਨੀ ਸਿਆਣੀ ਬੁੜੀ ਤਾਂ ਨਹੀਂ ਕੁਛ ਗਲਤ ਕਹੂਗੀ, ਉਹਨੇ ਉਹ ਵੀ ਕਹਿ ਗਈ ਵੀ ਕੋਈ ਗੱਲ ਹੋਣੀ ਆ, ਕੁਛ ਸੋਚ ਕੇ ਕਹਿ ਕੇ ਗਈ ਹੋਣੀ ਆ। ਕੋਈ ਨਾ ਪੁੱਤ, ਤੈਨੂੰ ਲੈ ਕੇ ਜਾਵਾਂਗੇ ਡਾਕਟਰ ਕੋਲੇ, ਜੇ ਤੇਰਾ ਪਾਪਾ ਨਾ ਗਿਆ ਨਾ, ਆਪਾਂ ਦੋਵੇਂ ਚੱਲ ਵੜਾਂਗੇ ਮਾਂ ਪੁੱਤ।
ਇਹ ਕੋਲੇ ਜਾ ਕੇ ਆਉਣਾ ਅੱਜ, ਹੋ ਸਕਦਾ ਘਰੇ ਮਿਲ ਜੇ। ਹੋਰਾਂ ਨੂੰ ਵੀ ਠੇਕੇ ਤੇ ਦੇਈ ਜਾਂਦਾ, ਇਹਨਾਂ ਨੂੰ ਆਖਿਆ ਸਾਨੂੰ ਦੇ ਦੇ, ਵੱਟ ਨਾਲ ਲੱਗਦੀ ਆ, ਆਪਾਂ ਨੂੰ ਫਾਇਦਾ ਹੋ ਜੂ। ਘਰੇ ਮਿਲ ਜੇ। ਬਾਈ ਨਿੰਮੇ ਘਰੇ ਹੀ ਆ?
ਚਾਰ। ਓਏ ਆ ਜਾ ਆ ਜਾ ਬਾਈ, ਘਰੇ ਹੀ ਆ। ਦੋ।
ਕੀ ਬਣਾਈ ਜਾਂਦਾ?
ਓਏ ਆ ਜਾ ਆ ਜਾ ਬਾਈ, ਬਣਾਉਣਾ ਕੀ ਆ, ਇੱਟਾਂ ਦੀ ਗਿਣਤੀ 'ਚ ਮਾਰਦਾ ਸੀ।
ਅੱਛਾ।
ਉਹਨਾਂ ਨੇ ਘਰ ਪਾਉਣਾਗਾ ਮਕੰਦੇ ਕਹਿਣੇ। ਉਹ ਮੈਂ ਕਿਹਾ ਚੱਲ ਲੈ ਜਿਓ, ਵਿਚਾਰੇ ਗਰੀਬ ਬੰਦੇ ਆ, ਨਵੀਆਂ ਇੱਟਾਂ ਕਿੱਥੋਂ ਲਿਆਉਣਗੇ।
ਠੀਕ। ਆਹੋ ਚੱਲ ਕਿਸੇ ਦੇ ਕੰਮ ਆ ਜਾਣਗੀਆਂ।
ਹਾਂ, ਮੈਂ ਕਿਹਾ ਨਾਲੇ ਵਿੱਚ ਇੱਟਾਂ ਵਿੱਚਾਂ ਟਾਈਲਾਂ ਜੀਆਂ, ਤੁਹਾਡਾ ਡੰਗ ਸਰ ਜਾਊਗਾ।
ਮੈਂ ਹੂੰ।
ਤੇ ਕੀ ਕੰਮ ਆਇਆ ਸੀ?
ਮੈਂ ਤਾਂ ਤੇਰੇ ਕੋਲ ਆਇਆ, ਚੱਲ ਉਹਨਾਂ ਨੂੰ ਵੀ ਤੂੰ ਠੇਕੇ ਤੇ ਦੇਣੀ ਆ ਹਨਾ, ਤੂੰ ਤਾਂ ਆਪਦਾ ਠੇਕਾ ਲੈਣਾ ਤੇ ਸਾਡੀ ਯਾਰ ਉੱਥੇ ਵੱਟ ਨਾਲ ਲੱਗਦੀ ਆ, ਤੂੰ ਸਾਨੂੰ ਠੇਕੇ ਦੇ ਦਿਆ ਕਰ, ਸਾਡਾ ਚੱਲ ਇੱਕ ਮੋਟਰ ਤੋਂ ਪਲ ਜਿਆ ਕਰੂ।
ਯਾਰ ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਨਾ ਮੈਂ ਐਤਕੀ ਠੇਕੇ ਤੇ ਦੇਣੀ ਹੈ। ਹੁਣ ਮੈਂ ਖੇਤੀ ਆਪ ਕਰਿਆ ਕਰੂੰ। ਤੈਨੂੰ ਪਤਾ ਕਬੀਲਦਾਰੀ ਵੱਧ ਗਈ ਹੁਣ, ਕੱਲ ਨੂੰ ਜਵਾਕ ਡਰ ਹੋ ਜਾਊਗਾ, ਇਹਨੂੰ ਵੀ ਤਾਂ ਪਤਾ ਲੱਗੇ ਵੀ ਸਾਡੇ ਕੋਲੇ ਕੀ ਹੈ।
ਉਹ ਤਾਂ ਤੇਰੀ ਗੱਲ ਮੈਂ ਠੀਕ ਆ ਮੰਨਦਾ, ਚੱਲ ਜੇ 2 ਸਾਲ 4 ਸਾਲ ਜਿੰਨਾ ਚਿਰ ਤੂੰ ਨਿਆਣਾ ਤੇ ਤੂੰ ਉਹ ਕਰਨਾ ਤੇ ਚੱਲ ਪੈਸੇ ਆ ਤੈਨੂੰ ਦੇਣੇ ਹੀ ਆ, ਉਹ ਵੀ ਪੈਸੇ ਦਿੰਦੇ ਆ, ਅਸੀਂ ਪੈਸੇ ਦੇਣੇ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਬਾਈ।
ਚੱਲ ਕੋਈ ਨਾ ਬਾਈ, ਬਾਕੀ ਮੈਂਬਰ ਨਾਲ ਮੇਰਾ ਬਾਹਲਾ ਪਿਆਰ ਸੀ, ਤੈਨੂੰ ਪਤਾ ਹੀ ਹੈ। ਕੋਈ ਨਾ ਮੈਂ ਘਰੇ ਰਾਏ ਮਸ਼ਵਰਾ ਕਰ ਲਾਂ, ਫਿਰ ਤੈਨੂੰ ਮੈਂ ਦੱਸ ਦੂੰਗਾ।
ਹਾਂ ਰਾਏ ਕਰ ਲਈ ਬਾਈ, ਰਾਏ ਤਾਂ ਜ਼ਰੂਰੀ ਆ, ਉਹ ਤਾਂ ਤੇਰੀ ਗੱਲ ਠੀਕ ਆ।
ਚੱਲ ਕੋਈ ਨਾ, ਹੋਰ ਚਾਹ ਪਾਣੀ ਦੱਸ।
ਬਸ ਬਾਈ ਚਾਹ ਪਾਣੀ ਮੈਂ ਪੀ ਕੇ ਆਇਆ, ਮੈਂ ਤਾਂ ਐਂ ਆਖਿਆ ਚੱਲ ਬਾਈ ਕੋਲ ਮੈਂ ਜਾ ਆਵਾਂ ਤੇ ਮੈਂ ਕਿਹਾ ਚੱਲ ਲੰਘਿਆ ਜਾਂਦਾ ਸੀ, ਮੇਰੇ ਧਿਆਨ ਚ ਆ ਗਿਆ, ਮੈਂ ਕਿਹਾ ਚੱਲ ਬਾਈ ਨੂੰ ਪੁੱਛਦੇ ਆ।
<laughs> ਚੱਲ ਕੋਈ ਨਾ, ਤੇਰਾ ਆਪਦਾ ਘਰ ਹੈ, ਜਦੋਂ ਮਰਜ਼ੀ ਆ ਜਾ। ਬਾਕੀ ਕੋਈ ਨਾ, ਤੈਨੂੰ ਕੱਲ ਤੱਕ ਮੈਂ ਦੱਸ ਦੂੰਗਾ।
ਠੀਕ ਹੈ ਠੀਕ ਹੈ, ਕੋਈ ਨਹੀਂ, ਰਾਏ ਕਰ ਲਈ, ਰਾਏ ਵੀ ਜ਼ਰੂਰੀ ਹੈ, ਚੱਲ ਕੋਈ ਨਹੀਂ ਦੱਸ ਦੀ ਮੈਨੂੰ।
ਕੋਈ ਨਾ ਬਾਈ, ਕੋਈ ਨਾ।
ਜੱਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਜਾਓ, ਬਹਿ ਜਾਓ। ਹਾਂਜੀ, ਕਿਵੇਂ ਆਏ ਸੀ ਤੁਸੀਂ?
ਮੈਂ ਫੋਨ ਲਾਇਆ ਸੀਗਾ ਜੱਸ ਨਿਰਮਲ ਨੂੰ, ਫੋਨ ਲੱਗਿਆ ਨਹੀਂ। ਇਹਦਾ ਇੰਜੈਕਸ਼ਨ ਬਹੁਤ ਲੇਟ ਆਇਆ, ਇੰਜੈਕਸ਼ਨ ਲਵਾਓ ਤੁਸੀਂ।
ਸਾਨੂੰ ਪਤਾ ਨਹੀਂ ਸੀ ਜੀ, ਸ਼ਾਇਦ ਮੈਂ ਵੀ ਨਹੀਂ ਦੇਖਿਆ ਕਾਰਡ, ਦਿਮਾਗ 'ਚੋਂ ਗੱਲ ਨਿਕਲ ਗਈ। ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਤੁਸੀਂ ਉਹ ਆ ਗਏ ਤਾਂ ਹੁਣ ਆ ਜਾਂਗੇ, ਨਹੀਂ ਫਿਰ ਅਸੀਂ ਕੱਲ੍ਹ ਨੂੰ ਮਾਰਨਿੰਗ ਟਾਈਮ ਆ ਜਾਂਗੇ।
ਅੱਜ ਨਹੀਂ ਰਾਜੇ, ਤੁਸੀਂ ਕੱਲ੍ਹ ਨੂੰ ਮਾਰਨਿੰਗ ਟਾਈਮ ਆਇਓ ਅਤੇ ਬੱਚੇ ਦਾ ਨਾ 15 ਦਿਨ ਪਹਿਲਾਂ ਟੀਕਾ ਲੱਗਣਾ ਸੀ।
ਹਾਂਜੀ।
15 ਦਿਨ ਲੇਟ ਹੈ ਰਾਜੇ, ਕਮਜ਼ੋਰ ਕਰਕੇ ਨਾ ਥੋੜਾ ਜਿਹਾ। ਹੁਣ ਤੁਸੀਂ ਧਿਆਨ ਦਿਓ ਬੱਚੇ ਕੰਨੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਵੈਸੇ ਵੀ ਨਾ ਇੱਕ ਐਵੇਂ ਕਮਜ਼ੋਰ ਆ ਇਹ, ਪਤਾ ਨਹੀਂ ਕਾਹਤੋਂ ਨਾ ਤਾਂ ਵੱਧਦਾ ਫੁੱਲਦਾ ਗਾ, ਮਤਲਬ ਐਵੇਂ ਰਿਹਾੜ ਜੀ ਕਰੀ ਜਾਂਦਾ ਰਹਿੰਦਾ, ਰੋਈ ਜੇ ਜਾਂਦਾ, ਜਿਵੇਂ ਕੁਛ ਦੁਖਦਾ ਨਹੀਂ ਹੁੰਦਾ ਗਾ, ਐਵੇਂ ਜੇ ਰਹਿੰਦਾ ਗਾ।
ਕੋਈ ਨਾ, ਤੁਸੀਂ ਇੰਜੈਕਸ਼ਨ ਲਵਾਓ, ਫਿਰ ਮੈਡਮ ਨਾਲ ਗੱਲ ਕਰਾਂਗੇ। ਤੁਹਾਡੀ ਫੀਡ ਨਹੀਂ ਲੈਂਦਾ ਤਾਂ ਕਮਜ਼ੋਰ, ਬਹੁਤ ਜ਼ਿਆਦਾ ਕਮਜ਼ੋਰ ਆ।
ਠੀਕ ਹੈ ਜੀ, ਕੋਈ ਗੱਲ ਨਹੀਂ।
ਚਲੋ ਮੈਂ ਚੱਲਦੀ।
ਚਾਹ ਬਣਾ ਲੈਂਦੀ ਜੀ।
ਬਸ ਜੀ, ਚਾਹ ਪੀ।
ਲੈ, ਇੰਜੈਕਸ਼ਨ ਵੀ ਭੁੱਲ ਗਏ ਜਮਾਂ ਮੁੰਡੇ ਦਾ। ਹੁਣ ਦੱਸ, ਕਿਤੇ ਤਾਂ ਵੀ ਨਾ ਨੁਕਸਾਨ ਹੁੰਦਾ ਹੋਵੇ। ਆ ਜਾਣ ਦਿਓ ਇਹਨਾਂ ਨੂੰ, ਇੰਜੈਕਸ਼ਨ ਤਾਂ ਲਵਾ ਕੇ ਲਿਆਈਏ ਇਹਦੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਣ ਲੱਗੇ ਆ, ਨੋਟ ਕਰ ਲਿਓ ਬਾਈ। ਕੁਲਵਿੰਦਰ ਕੌਰ, ਨਿਸ਼ਾਨ ਜਲਾਲਾਬਾਦੀ, ਤਨਪ੍ਰੀਤ ਕੌਰ, ਮੁਹੰਮਦ ਅਸਵੀਰ, ਭੁਪਿੰਦਰ ਚਹਿਲ, ਸ਼ਮਸ਼ੇਰ ਸਿੰਘ ਛਪਾਰ, ਅਨੀਤਾ ਗੋਇਲ, ਸੋਨੂ ਰਾਮ, ਕੁਲਵੀਰ ਕੌਰ ਫਾਜ਼ਿਲਕਾ, ਦਵਿੰਦਰ ਸਿੰਘ, ਗੁਰਦੇਵ ਸਿੰਘ ਫੌਜੀ ਭੈਣੀ, ਬਾਬੂ, ਮਨਪ੍ਰੀਤ ਕੌਰ, ਦਵਿੰਦਰ ਸਿੰਘ ਚਕੋਹੀ ਇੰਸਪੈਕਟਰ, ਜੋਗਿੰਦਰ ਕਪੂਰਥਲਾ, ਸੁਖਮਨ ਕਾਹਲੋਂ ਲੁਧਿਆਣਾ, ਗੁਰਜੰਟ ਜਲਾਲਾਬਾਦੀ, ਮੁਖਤਿਆਰ ਸਿੰਘ, ਲਵਪ੍ਰੀਤ ਲਵਲੀ, ਮਨਪ੍ਰੀਤ ਸਿੰਘ ਬੁੱਟਰ, ਪਰਮਜੀਤ ਸਿੰਘ USA, Sukhpreet Kaur, Kulwinder Kinder, Surpreet Singh, Bhupinder Chahal Muktsar, Karanpal Kaur, Satnam Singh Ajitwala Moga, Narinder Singh, Karan Gill, Arshdeep, Jaspreet Kaur, Shaili Chauhan, Karan Gill. ਇਹ ਸਾਡੇ ਕਮੈਂਟ ਸੀ ਤੇ ਮਾਫੀ ਚਾਹੁੰਦੇ ਹਾਂ, ਬਹੁਤ ਦਿਨਾਂ ਬਾਅਦ ਵੀਡੀਓ ਪਾਈ ਆ, ਉਹ ਵੀ ਛੋਟੀ ਪਾਈ ਆ ਬਾਈ। ਕੋਈ ਪ੍ਰੋਬਲਮ ਕਰਕੇ ਜਿਹੜਾ ਸਿਸਟਮ ਰੋਕਤਾ ਸੀ 5-4 ਦਿਨਾਂ ਲਈ, ਤੇ ਹੁਣ ਬਸ 2 ਦਿਨਾਂ ਬਾਅਦ ਆਪਣੀ ਵੀਡੀਓ ਆਊਗੀ। ਅਗਲੀ ਵੀਡੀਓ ਪਾਵਾਂਗੇ ਜਿੱਥੇ ਸਹੁਰੇ ਉੱਥੋਂ ਅਰਥੀ, ਬਹੁਤ ਸੋਹਣੀ ਸਟੋਰੀ ਆ, ਦੇਖਿਓ ਤੁਸੀਂ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।